ਪਿੰਡ ਮੇਘੋਵਾਲ ਵਿਖੇ ਕਰੀਬ 9 ਮਹੀਨੇ ਪਹਿਲਾਂ ਪਿੰਡ ਦੇ ਸਾਬਕਾ ਸਰਪੰਚ ਸੁਰਜੀਤ ਸਿੰਘ ਅਣਖੀ ਦਾ ਕੁਝ ਅਣਪਛਾਤੇ ਕਾਤਲਾਂ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਤੱਕ ਕਾਤਲਾਂ ਦਾ ਪਤਾ ਨਹੀਂ ਲੱਗ ਸਕਿਆ, ਜਿਸ ਦੇ ਵਿਰੋਧ ਵਿੱਚ ਅੱਜ ਅਣਖੀ ਦੇ ਪਰਿਵਾਰਕ ਮੈਂਬਰਾਂ ਤੇ ਪਿੰਡ ਵਾਸੀਆਂ ਵੱਲੋਂ hoshiarpur ਜਲੰਧਰ ਰੋਡ ਨਸਰਾਲਾ ਵਿਖੇ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਪੁੱਜੇ ਐਸਪੀ ਮਨੋਜ ਠਾਕੁਰ ਨੇ ਧਰਨਾਕਾਰੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਕਾਤਲਾਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ, ਜਿਸ ਤੋਂ ਬਾਅਦ ਧਰਨਾਕਾਰੀਆਂ ਵੱਲੋਂ ਧਰਨਾ ਚੁੱਕ ਲਿਆ ਗਿਆ। ਇਹ ਧਰਨਾ ਕਾਫੀ ਘੰਟੇ ਚੱਲਿਆ।
ਕਿ ਹਾਲੇ ਤੱਕ ਸਹੀ ਮਤਲਬ ਮਾਇਨਾ 'ਚ ਪੁਲਿਸ ਆਪਣੀ ਕਾਰਵਾਈ ਕਰ ਨਹੀਂ ਪਾਈ ਹੈ। ਔਰ ਜੇ ਮੈਂ ਆਪਣਾ ਵਿਊ ਦਵਾਂ ਤੇ ਇਹਦੇ ਵਿੱਚ ਮੈਨੂੰ ਦੋ ਤਿੰਨ ਕਾਰਨ ਨਜ਼ਰ ਆਉਂਦੇ ਆ। ਪਹਿਲਾਂ ਤਾਂ ਮੈਂ ਜਾਤੀਵਾਦੀ ਕਾਰਨ ਵੀ ਕਹਿ ਸਕਦੀ ਹਾਂ, ਕਿਉਂਕਿ ਭਾਜੀ ਸਾਡੇ ਸ਼ਡਿਊਲ ਕਾਸਟ ਸੀ, ਜਿੱਥੇ ਤੱਕ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਕਹਿੰਦੇ ਸੀ ਇਸ ਵਾਰ ਮੈਂ ਸਰਪੰਚੀ ਤੇ ਨਹੀਂ ਖੜੇ ਹੋਣਾ, ਪਰ ਪਿੰਡ ਦੀ ਆਵਾਜ਼ ਸੀ ਕਿ ਅਣਖੀ ਸਰਪੰਚੀ ਤੇ ਖੜਾ ਹੋਵੇ ਚਾਹੇ ਨਾ, ਪਰ ਅਸੀਂ ਉਹਨੂੰ ਸਹਿਮਤੀ ਨਾਲ ਹੀ ਇਸ ਵਾਰ ਸਰਪੰਚ ਬਣਾ ਦੇਣਾ। ਤੇ ਇੱਕ ਸ਼ਡਿਊਲ ਕਾਸਟ ਦਾ ਬੰਦਾ ਲਗਾਤਾਰ ਚਾਹੂੰਗੀ ਮੈਂ ਪੁਲਿਸ ਪ੍ਰਸ਼ਾਸਨ ਦੀ ਕਿ ਹਾਲੇ ਤੱਕ ਉਹ ਇਸ ਤੇ ਕੋਈ ਵੀ ਕਾਰਵਾਈ ਸਹੀ ਢੰਗ ਨਾਲ ਸਾਡੇ ਸਾਹਮਣੇ ਪੇਸ਼ ਨਹੀਂ ਕਰ ਸਕੀ। ਸਰਪੰਚ ਭਾਜੀ ਦੀ ਪੂਰੀ ਫੈਮਿਲੀ, ਪੂਰਾ ਪਿੰਡ।
ਕੀ ਫਤਿਹ। ਨਗਰ ਨਿਵਾਸੀ, ਇਲਾਕਾ ਨਿਵਾਸੀ, ਸਾਧ ਸੰਗਤ ਜੀਓ, ਅੱਜ ਦਾ ਜੋ ਧਰਨਾ ਹੈ, ਇਹ ਰੋਡ ਜਾਮ ਕੀਤਾ ਹੈ ਸਰਦਾਰ ਸੁਰਜੀਤ ਸਿੰਘ ਅਣਖੀ, ਜਿਨ੍ਹਾਂ ਦਾ ਕਤਲ ਹੋਏ ਨੂੰ ਅੱਜ 9 ਮਹੀਨੇ ਤੋਂ ਉੱਪਰ ਹੋ ਗਏ ਹਨ। ਸਾਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਜਾ ਰਿਹਾ। ਪਹਿਲਾਂ ਵੀ ਧਰਨਾ ਲਗਾਇਆ ਸੀ ਔਰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਜੋ 15 ਦਿਨ ਦਾ ਟਾਈਮ ਮੰਗਿਆ ਸੀ ਸਾਡੇ ਕੋਲੋਂ ਕਿ 15 ਦਿਨ ਸਾਨੂੰ ਦਿਓ, ਅਸੀਂ ਇਹਦਾ ਕੋਈ ਹੱਲ ਕੱਢਾਂਗੇ, ਪਰ ਇੱਕ ਮਹੀਨਾ ਬੀਤਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਅੱਜ ਸਾਨੂੰ ਮਜਬੂਰਨ ਪੁਲਿਸ ਨੇ ਫੜੇ, ਸਾਨੂੰ 4-5 ਦਿਨ ਬਾਅਦ ਕਹਿਣ ਲੱਗੇ ਕਿ ਉਹਨਾਂ ਦੇ ਕੋਲੋਂ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਕਿਹਾ ਸੀ ਠੀਕ ਆ, ਤੁਸੀਂ ਉਹਨਾਂ ਨੂੰ ਛੱਡ ਦੇਵੋ, ਸਾਡਾ ਉਹਦੇ ਨਾਲ ਕੋਈ ਮਤਲਬ ਨਹੀਂ ਹੈ। ਔਰ ਪਰ ਪੁਲਿਸ ਪ੍ਰਸ਼ਾਸਨ ਨੇ ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕੀਤੀ।
ਅੱਜ 9 ਮਹੀਨੇ ਬੀਤਣ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਕਹਿੰਦੇ ਅਸੀਂ ਜ਼ੀਰੋ ਤੇ ਹਾਂ। ਜਦੋਂ ਸਰਦਾਰ ਸੁਰਜੀਤ ਸਿੰਘ ਅਣਖੀ ਦਾ ਕਤਲ ਹੋਇਆ ਸੀ, ਉਸ ਟਾਈਮ ਤੋਂ ਹੀ ਸਾਨੂੰ ਕਹਿੰਦੇ ਸੀ ਕਿ 80% ਜੋ ਕੇਸ ਸੋਲਵ ਹੈ, 20% ਬਾਕੀ ਹੈ, ਇਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਸੋਲਵ ਕਰ ਲਵਾਂਗੇ। ਪਰ ਅੱਜ 9 ਮਹੀਨੇ ਬੀਤ ਗਏ, 10ਵਾਂ ਮਹੀਨਾ ਚਾਲੂ ਹੋ ਗਿਆ, ਜਿਹਦੇ ਵਿੱਚੋਂ 8-10 ਦਿਨ ਤਾਂ ਫਿਰ ਵੀ ਨਿਕਲ ਗਏ, ਪਰ ਪੁਲਿਸ ਪ੍ਰਸ਼ਾਸਨ ਸਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੱਕ ਉਹ ਵੀ ਨਹੀਂ ਪਤਾ ਲੱਗ ਸਕਿਆ। ਪ੍ਰਸ਼ਾਸਨ ਨੇ ਕੋਈ ਇਨਸਾਫ ਨਹੀਂ ਕੀਤਾ, ਜਦ ਕਿ ਕਾਤਲਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਉਹਨਾਂ ਨੂੰ ਸਜ਼ਾ ਦਵਾਈ ਜਾਵੇ, ਘਰਦਿਆਂ ਨੂੰ ਇਨਸਾਫ ਮਿਲ ਸਕੇ, ਪਿੰਡ ਨੂੰ ਇਨਸਾਫ ਮਿਲ ਸਕੇ। ਸਾਡੇ ਸਾਰੇ ਇਲਾਕੇ ਦੇ ਬਹੁਤ ਹੀ ਸੂਝਵਾਨ ਸਰਦਾਰ ਸੁਰਜੀਤ ਸਿੰਘ ਜੀ ਅਣਖੀ, ਜਿਨ੍ਹਾਂ ਦੇ ਕਾਤਲਾਂ ਨੂੰ ਅੱਜ ਤੱਕ ਪੁਲਿਸ ਵੱਲੋਂ ਪਰਿਵਾਰ ਨੂੰ ਜ਼ਬਰਦਸਤੀ
ਪੰਜਾਬ ਪੁਲਿਸ, ਪੰਜਾਬ ਸਰਕਾਰ, ਸਰਦਾਰ ਸੁਰਜੀਤ ਸਿੰਘ ਅਣਖੀ ਨੂੰ ਇਨਸਾਫ ਦਿਓ, ਇਨਸਾਫ ਦਿਓ। ਸਰਦਾਰ ਸੁਰਜੀਤ ਸਿੰਘ ਅਣਖੀ ਨੂੰ ਇਨਸਾਫ ਦਿਓ, ਇਨਸਾਫ ਦਿਓ। ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਕਾਤਲਾਂ ਨੂੰ ਸਜ਼ਾ ਦਿਓ, ਸਜ਼ਾ ਦਿਓ। ਪੰਜਾਬ ਪੁਲਿਸ
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਚੌਂਕੀ ਇੰਚਾਰਜ ਨਸਰਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
hoshiarpur ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਸਪੀ hoshiarpur ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਐਸਐਸਪੀ hoshiarpur।
ਸਾਹਿਬ ਨੂੰ ਮਿਲਾ ਦੇ, ਕੱਲ ਕਹਿੰਦੇ ਕੱਲ ਮਿਲਾ ਦਿੰਦੇ ਆ। ਕੱਲ ਦਾ ਸਮਾਂ ਰੱਖ ਲਓ। ਕੱਲ ਦਾ ਕਰਾ ਦਿਓ ਜੀ। ਕੱਲ ਦਾ ਸਮਾਂ ਰੱਖੋ। ਕੱਲ ਦਾ ਕਰ ਦਿੰਦੇ। ਕੱਲ ਇਲੈਕਸ਼ਨ, ਕੱਲ ਇਲੈਕਸ਼ਨ,
ਕੱਲ ਇਲੈਕਸ਼ਨ ਦਾ ਕਰਾ। ਅੱਜ ਕੱਲ ਬੁੱਧਵਾਰ ਹੈ, ਵੀਰਵਾਰ ਦਾ ਰੱਖ ਲਈਏ।
ਵੀਰਵਾਰ ਦਾ ਹੋ ਗਿਆ ਜੀ, ਮੈਂ ਗੱਲ ਕਰਦਾ।
ਵੀਰਵਾਰ ਦਾ ਸਾਡਾ ਇੱਕ ਸਮੇਂ ਨੰਬਰ ਤੁਹਾਨੂੰ ਆ ਜਾਂਦਾ ਭਾਈ ਸਾਹਿਬ, ਠੀਕ ਹੈ। ਇੱਕ ਵੀਰਵਾਰ ਦਾ ਸਾਡਾ ਸਮੇਂ ਕਰਾ ਦਿਓ।
ਕਰਾ ਦਾਂਗੇ ਜੀ।
ਇਹਦਾ ਕੇਸ ਟ੍ਰਾਂਸਫਰ ਕਰਾ ਦਿਓ।
ਹੋ ਜਾਏਗਾ।
ਉੱਥੇ ਤਿੰਨ ਮੈਂਬਰੀ ਸੈੱਟ ਬਣ ਜਾਵੇ।
ਹੋ ਜਾਏਗਾ ਜੀ।
ਠੀਕ ਹੈ।
ਹੋ ਜਾਏਗਾ।
ਤੇ ਜੇ ਉੱਥੇ ਵੀ ਮਹੀਨੇ 2 ਮਹੀਨੇ ਦੇ ਵਿੱਚ ਫੇਲ ਆਏ, ਮੇਰੀ ਬੇਨਤੀ ਸੁਣ ਲਓ, ਜੇ ਪੰਜਾਬ ਦੀ ਸਰਕਾਰ ਐਡਮਿਨਿਸਟ੍ਰੇਸ਼ਨ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ ਵੀ ਜਲੰਧਰ ਵੀ ਫੇਲ ਹੋਵੇ, ਨਾ ਹੋਵੇ, ਤਾਂ ਮੇਰੀ ਬੇਨਤੀ ਇਹ ਆ, ਫਿਰ ਅਸੀਂ ਆਪ ਦੇਸ਼ ਦੇ ਗ੍ਰਹਿ ਮੰਤਰੀ ਨੂੰ ਅਸੀਂ, ਕਿਉਂਕਿ ਮੈਂ ਵੀ ਲੋਕਾਂ ਦਾ ਨੁਮਾਇੰਦਾ ਨੁਮਾਇੰਦਾ ਵਾਂ।
ਜੀ, ਜੀ। ਜੀ।
ਫਿਰ ਦੇਸ਼ ਦੇ ਗ੍ਰਹਿ ਮੰਤਰੀ ਨੂੰ ਮੈਂ ਇਹਨਾਂ ਨੂੰ ਆਪ ਮਿਲਾਉਂਗਾ, ਆ ਮੀਡੀਆ ਦੇ ਵਿੱਚ ਮੈਂ ਕਮਿਟਮੈਂਟ ਕਰਦਾ ਪਿਆ। ਫਿਰ ਅਸੀਂ ਕਵਾਂਗੇ ਸਾਰੀ ਜਿਹੜੀ ਜਾਂਚ ਹੈ ਸੀਬੀਆਈ ਕਰੇ।
ਠੀਕ ਹੈ, ਠੀਕ ਕਰੇ, ਠੀਕ ਹੈ ਜੀ, ਕੋਈ ਪ੍ਰੋਬਲਮ
ਠੀਕ ਹੈ? ਕਿਉਂ ਇਨਸਾਫ ਤਾਂ ਲੈਣਾ ਸਾਡਾ ਅਧਿਕਾਰ ਆ।
ਨਹੀਂ, ਜ਼ਰੂਰ।
ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂਆਂ ਪੀਰਾਂ ਦੇ ਪੁੱਤਰ ਆ, ਇਨਸਾਫ ਲੈਣਾ 100% ਲੈਣਾ ਜਾਣਦੇ ਆ, ਲੈਣਾ ਵੀ ਹੈ।
ਸਭ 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 ਹੋਏਗਾ ਜੀ।
ਠੀਕ ਹੈ? ਮੇਰੀ ਇਹ ਤੁਹਾਨੂੰ ਬੇਨਤੀ ਹੈ,
ਮੈਂ ਕਹਿ ਤਾ ਜੀ, ਮੈਂ ਫੋਨ ਵੀ ਲੈ ਲੈਂਦਾ, ਮੇਰਾ ਨੰਬਰ ਵੀ, ਇਹਨਾਂ ਨੂੰ ਪਰਸੋਂ ਮਿਲਾ ਵੀ ਦਿੰਦੇ ਆ। ਡੀਆਈ ਸਾਹਿਬ ਤੋਂ ਟਾਈਮ ਲੈ ਕੇ ਇਹਨਾਂ ਨੂੰ ਦੱਸ ਵੀ ਦਿੰਦਾ ਮੈਂ, ਤੇ ਉਹਦੇ ਮਿਲਾ ਵੀ ਦਿੰਦੇ ਆ ਤੇ ਮਾਰਕ ਵੀ ਹੋ ਜਾਏਗੀ ਜੀ, ਸਾਰਾ ਕੁਝ।
ਉਹ ਮੀਟਿੰਗ 'ਚ ਕਾਈਂਡਲੀ ਤੁਸੀਂ ਨਾਲ।
ਹਾਂਜੀ ਮੈਡਮ, ਅੱਜ ਤੁਸੀਂ ਧਰਨਾ ਲਾਇਆ, ਇਹਦਾ ਕੀ ਸੰਬੰਧੀ ਲਾਇਆ?
ਅੱਜ ਤੋਂ 9 ਮਹੀਨੇ ਪਹਿਲਾਂ ਮੇਰੇ ਪਤੀ ਸਰਦਾਰ ਸੁਰਜੀਤ ਸਿੰਘ ਅਣਖੀ ਦਾ ਪਿੰਡ ਵਿੱਚ ਹੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀਗਾ ਤੇ ਸਾਨੂੰ ਅਸੀਂ ਇਨਸਾਫ ਲਈ 9 ਮਹੀਨੇ ਹੋ ਗਏ ਸਾਨੂੰ ਇੱਦਾਂ ਹੀ ਧੱਕੇ ਖਾਂਦਿਆਂ ਨੂੰ, ਸਾਨੂੰ ਇਨਸਾਫ ਨਹੀਂ ਮਿਲਿਆ ਹਜੇ ਤੱਕ। ਪੁਲਿਸ ਵਾਲੇ ਕੁਛ ਨਹੀਂ ਕਰ ਰਹੇ ਸਾਨੂੰ, ਬਸ ਇਨਸਾਫ ਬਸ ਇਹੀ ਕਹੀ ਜਾਂਦੇ ਆ ਵੀ, ਲਾਰੇ ਲਾਈ ਜਾਂਦੇ ਆ ਵੀ ਅਸੀਂ ਕਰਦੇ ਆ, ਕਰਦੇ ਆ। ਜਦੋਂ ਉਹਨਾਂ ਦਾ ਕਤਲ ਹੋਇਆ ਸੀ, ਉਦੋਂ ਉਹਨਾਂ ਨੇ ਕਿਹਾ ਸੀਗਾ ਵੀ ਪੁਲਿਸ ਨੇ 80% ਕੇਸ ਸੋਲਵ ਕਰ ਲਿਆ ਆ, ਬਸ ਥੋੜ੍ਹਾ ਰਹਿ ਗਿਆ, ਤੁਸੀਂ ਸੰਸਕਾਰ ਕਰ ਦਿਓ। ਅਸੀਂ ਉਹਨਾਂ ਦੇ ਭਰੋਸੇ 'ਤੇ ਸੰਸਕਾਰ ਕਰ ਦਿੱਤਾ, ਪਰ ਉਹਨਾਂ ਨੇ ਸਾਨੂੰ ਮੁੜ ਕੇ ਬਾਅਦ ਵਿੱਚ ਉਹ ਮੁੱਕਰ ਗਏ, ਕਹਿੰਦੇ 0% ਆ, ਅਸੀਂ ਕੁਛ ਨਹੀਂ। ਸਾਡੇ ਕੋਲ
ਨਹੀਂ, ਜਦੋਂ ਤੁਸੀਂ ਸੰਸਕਾਰ ਕੀਤਾ, ਪੁਲਿਸ ਵਾਲਿਆਂ ਨਾਲ ਸਵਾਲ ਕੀਤੇ ਨਹੀਂ ਕਿ ਤੁਸੀਂ ਬੰਦੇ ਜਿਹੜੇ ਫੜੇ ਆ ਉਹ ਕਿੱਥੋਂ ਦੇ ਬੰਦੇ ਆ ਜਾਂ ਕਿਹੜਾ ਮੋਟਰਸਾਈਕਲ ਸੀ ਜਿਹਦੇ ਉੱਤੇ ਆ ਕੇ ਉਹਨਾਂ ਨੇ ਗੋਲੀਆਂ ਚਲਾਈਆਂ?
ਉਹਨਾਂ ਨੇ ਸਾਨੂੰ ਇਹੀ ਪੁੱਛਿਆ ਸੀ ਵੀ ਉਹਨਾਂ ਦੀ ਕਿਹਦੇ ਨਾਲ ਰੰਜਿਸ਼ ਆ। ਅਸੀਂ ਇਹੀ ਦੱਸਿਆ ਸੀਗਾ ਪਿੰਡ ਵਿੱਚ ਵੀ ਇਹਨਾਂ ਬੰਦਿਆਂ ਨਾਲ ਆ, ਤੇ ਉਹਨਾਂ ਨੇ ਉਹਨਾਂ ਨੂੰ ਫੜ ਲਿਆ। ਫੜਨ ਤੋਂ ਬਾਅਦ ਉਹਨਾਂ ਨੇ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੱਤਾ, ਉਹ ਜ਼ਮਾਨਤ ਤੇ ਬਾਹਰ ਆ ਗਏ। ਉਹਨਾਂ ਨੇ ਮੁੜ ਕੇ ਸਾਨੂੰ ਇਹੀ ਕਿਹਾ ਵੀ ਇਹਨਾਂ ਤੋਂ ਸਾਨੂੰ ਕੁਛ ਨਹੀਂ ਮਿਲਿਆ ਹੈਗਾ। ਬਸ ਇਹੀ ਮੁੜ ਕੇ ਸਾਨੂੰ ਬਸ ਲਾਰੇ ਲਾਉਂਦੇ ਰਹੇ ਆ, 0% ਆ, ਕੋਈ ਨਹੀਂ ਅਸੀਂ ਉਹ।
ਕਿੰਨਾ ਸਮਾਂ ਹੋ ਗਿਆ ਅੱਜ ਸਰਪੰਚ ਸਾਹਿਬ ਨੂੰ?
9 ਮਹੀਨੇ ਤੋਂ ਉੱਪਰ ਹੋ ਗਏ।
ਤੇ ਉਹ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ?
ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਪਤਾ ਨਹੀਂ ਕਿੰਨੀ ਕੁ ਵਾਰ ਇਹਨਾਂ ਕੋਲ ਜਾ ਆਏ ਆ, ਬਸ ਸਾਨੂੰ ਇਹੀ ਸੁਣਨ ਨੂੰ ਮਿਲਦਾ ਵੀ ਅਸੀਂ ਕਰਦੇ ਕਰਦੇ ਆ। ਜੋ ਵੀ ਅਸੀਂ ਇਹਨਾਂ ਨੂੰ ਸਾਨੂੰ ਕਹੀ ਵੀ ਜਾਂਦੇ ਆ ਵੀ ਇਹ ਬੰਦੇ 100% ਆ, ਪਰ ਕਰਦੇ ਕੁਛ ਨਹੀਂ ਹੈਗੇ। ਉਹਨਾਂ ਦੇ ਖਿਲਾਫ ਕੁਛ ਨਹੀਂ ਕੀਤਾ ਇਹਨਾਂ ਨੇ। ਇੱਕ ਮੋਟਰਸਾਈਕਲ ਵੀ ਮਿਲਿਆ, ਇਹਨਾਂ ਨੇ ਸਾਨੂੰ ਇਹੀ ਕਿਹਾ ਸੀਗਾ ਵੀ ਮੋਟਰਸਾਈਕਲ ਵੀ ਤੁਹਾਡੇ ਪਿੰਡ ਵਿੱਚ ਹੀ ਆ, ਵੀ ਬਾਹਰ ਨਹੀਂ ਗਿਆ ਹੈਗਾ। ਜਦੋਂ ਅਸੀਂ ਉਹ ਹੁਣ ਉਹ ਪੁਲਿਸ ਨੂੰ ਇੱਕ ਮਹੀਨੇ ਜਦੋਂ ਅਸੀਂ ਪਹਿਲਾਂ ਲਾਇਆ ਸੀ, 26 ਮਈ ਨੂੰ ਅਸੀਂ ਧਰਨਾ ਲਾਇਆ ਸੀਗਾ, ਉਸ ਦਿਨ ਤੋਂ ਬਾਅਦ 2 ਦਿਨ ਬਾਅਦ ਇਹਨਾਂ ਨੂੰ ਮੋਟਰਸਾਈਕਲ ਪਿੰਡ ਵਿੱਚੋਂ ਜਾਣੀ ਕਿ ਬਰਾਮਦ ਕਰ ਲਿਆ ਇਹਨਾਂ ਨੇ, ਪਰ ਉਹ ਮੋਟਰਸਾਈਕਲ ਬਾਰੇ ਵੀ ਸਾਨੂੰ ਅਜੇ ਤੱਕ ਕੁਛ ਨਹੀਂ ਇਹਨਾਂ ਨੇ ਦੱਸਿਆ ਹੈਗਾ ਨਾ।
ਨਹੀਂ, ਹੁਣ ਜੇਕਰ ਨਹੀਂ ਪ੍ਰਸ਼ਾਸਨ ਕੋਈ ਕਰਦਾ, ਹੁਣ ਕਿ ਧਰਨੇ ਦੇ ਬੈਠੇ ਆ, ਕਿੰਨਾ ਚਿਰ ਤੁਸੀਂ ਕੀ ਕਰੋਗੇ?
ਅਸੀਂ ਇੱਦਾਂ ਹੀ ਬੈਠੇ ਰਵਾਂਗੇ ਧਰਨੇ ਤੇ।
ਲਗਾਤਾਰ?
ਹਾਂਜੀ।
ਅੱਛਾ ਮੈਡਮ, ਇੱਕ ਗੱਲ ਦੱਸੋ, ਜਿਹਦੇ ਘਰੋਂ ਮੋਟਰਸਾਈਕਲ ਮਤਲਬ ਬਰਾਮਦ ਕੀਤਾ ਸੀ, ਉਹਦੇ ਤੇ ਕੋਈ ਕਾਰਵਾਈ ਕੀਤੀ ਹੈ, ਪੁੱਛਗਿੱਛ ਕੀਤੀ?
ਨਹੀਂ, ਘਰੋਂ ਨਹੀਂ ਕੀਤਾ ਹੈਗਾ। ਪਿੰਡ ਦੇ ਵਿੱਚ ਇਹ ਨਾਲਾ ਆ ਸਾਡੇ ਪਿੰਡ ਦੇ ਵਿੱਚ, ਮੇਘੋਵਾਲ ਗੰਜਿਆ ਵਿੱਚ, ਉਹ ਨਾਲੇ ਦੇ ਵਿੱਚੋਂ ਬਰਾਮਦ ਕੀਤਾ।
ਅੱਛਾ ਅੱਛਾ, ਨਾਲੇ ਦੇ ਵਿੱਚ ਪਿਆ ਜੀ।
ਹਾਂਜੀ, ਉਹਦੇ ਵਿੱਚ ਪਿਆ ਸੀਗਾ। ਹਾਂਜੀ।
ਸਰ, ਇਹ ਜੋ ਧਰਨਾ ਲਗਾਇਆ ਹੋਇਆ ਹੈ, ਜੋ ਮੰਗ ਮਤਲਬ ਰੱਖੀ ਹੈ ਇਹਨਾਂ ਨੇ, ਕਾਫੀ 8-9 ਮਹੀਨੇ ਤੋਂ ਮਤਲਬ ਇਹਨਾਂ ਦਾ ਮਿਸ ਹੈਪਨਿੰਗ ਹੋਈ ਹੈ ਜਾਂ ਕਤਲ ਹੋਇਆ ਹੈਗਾ ਸਰਪੰਚ ਸਾਹਿਬ ਦਾ, ਮਤਲਬ ਇਹਨਾਂ ਨੂੰ ਹਜੇ ਤੱਕ ਇਨਸਾਫ ਨਹੀਂ ਮਿਲਿਆ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਦੇ ਨੂੰ?
ਦੇਖੋ, ਅੱਜ ਪੂਰੇ ਪੰਜਾਬ ਦੇ ਵਿੱਚ ਜਿਹੜੇ ਕਿ ਕਾਨੂੰਨ ਵਿਵਸਥਾ ਹੈ, ਪੂਰੀ ਤਰ੍ਹਾਂ ਨਾਲ ਖਤਮ ਹੋ ਚੁੱਕੀ ਹੈ। ਕਾਨੂੰਨ ਵਿਵਸਥਾ ਨਾਮ ਦੀ ਚੀਜ਼ ਪੰਜਾਬ ਦੇ ਵਿੱਚ ਨਹੀਂ ਹੈ। ਅੱਜ ਲਗਭਗ 9 ਮਹੀਨੇ ਹੋ ਗਏ, ਇੱਕ ਪਿੰਡ ਦਾ ਸਰਪੰਚ, ਜਿਹੜਾ ਕਿ ਲਾਗੇ ਛਾਗੇ ਦੇ 50 ਪਿੰਡਾਂ ਦੇ ਵਿੱਚ ਮਾਨ ਸਨਮਾਨ ਸੀ, 9 ਮਹੀਨੇ ਹੋ ਗਏ, ਸ਼ਰੇਆਮ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਔਰ 20 ਤੋਂ ਜ਼ਿਆਦਾ ਮੀਟਿੰਗਾਂ ਐਸਐਸਪੀ ਦੇ ਨਾਲ ਹੋ ਚੁੱਕੀਆਂ। ਜਿੰਨੀ ਵਾਰੀ ਪਿੰਡ ਦੇ ਲੋਕ ਜਾਂਦੇ, ਇਹਨਾਂ ਦੇ ਭਾਈ ਸਾਹਿਬ ਜਾਂਦੇ ਆ, ਕੋਲ ਖੜੇ ਮੇਰੇ, ਅੱਗੇ ਐਸਐਸਪੀ ਸਾਹਿਬ ਕੀ ਕਹਿੰਦੇ ਆ? ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ, ਅਸੀਂ ਜਾਂਚ ਕਰ ਰਹੇ ਆ, ਸਾਨੂੰ ਕੋਈ ਕਲੂ ਨਹੀਂ ਲੱਭ ਰਿਹਾ। ਜੇ ਤੁਹਾਡੀਆਂ ਏਜੰਸੀਆਂ ਜਾਂਚ ਕਰਨ ਦੇ ਵਿੱਚ ਫੇਲ ਹੈ ਤੇ ਪੰਜਾਬ ਦੇ ਹੋਮ ਮਿਨਿਸਟਰ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਨੈਤਿਕਤਾ ਦੇ ਆਧਾਰ ਨਾਲ ਪੰਜਾਬ ਦੇ ਵਿੱਚ ਅਸਤੀਫਾ ਦੇ ਦੇਣਾ ਚਾਹੀਦਾ।
ਸਰ, ਕੀ ਲੱਗਦਾ ਤੁਹਾਨੂੰ, ਕਿੱਥੇ ਕਮੀ ਹੈ? ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਮਤਲਬ ਕਾਰਵਾਈ ਕਰ ਪਾਈ?
ਦੇਖੋ, ਉਸ ਦਾ ਸਭ ਪੰਜਾਬ ਦੇ ਵਿੱਚ ਤੁਸੀਂ ਅੱਜ ਥਾਣਿਆਂ ਦੇ ਵਿੱਚ ਜਾ ਕੇ ਦੇਖੋ, ਇੱਕ ਇੱਕ ਐਸਐਚਓ ਦੇ ਕੋਲ ਦੋ ਦੋ ਥਾਣੇਦਾਰ ਹੈ।
ਕਿੱਥੇ
ਪੰਜਾਬ ਦੀ ਸਾਰੀ ਪੁਲਿਸ ਤਾਂ ਭਗਵੰਤ ਮਾਨ ਦੇ ਨਾਲ ਲੱਗੀ ਹੋਈ ਹੈ। ਜਦੋਂ ਪੰਜਾਬ ਦਾ ਮੁੱਖ ਮੰਤਰੀ ਜਾਂਦਾ, 100 ਤੋਂ ਜ਼ਿਆਦਾ ਗੱਡੀ ਮੁੱਖ ਮੰਤਰੀ ਨਾਲ ਲੱਗੀ ਹੋਈ ਹੈ। 25 ਤੋਂ ਜ਼ਿਆਦਾ ਗੱਡੀਆਂ ਪੁਲਿਸ ਦੀਆਂ ਇਹਨਾਂ ਦੀਆਂ ਭੈਣਜੀ ਨਾਲ ਲੱਗੀਆਂ ਹੋਈਆਂ, 25 ਤੋਂ ਜ਼ਿਆਦਾ ਗੱਡੀਆਂ ਇਹਨਾਂ ਦੀ ਧਰਮ ਪਤਨੀ ਨਾਲ ਲੱਗੀਆਂ ਹੋਈਆਂ, 30 ਤੋਂ ਜ਼ਿਆਦਾ ਗੱਡੀਆਂ ਰਾਘਵ ਚੱਢੇ ਨਾਲ ਲੱਗੀਆਂ ਹੋਈਆਂ। ਪੰਜਾਬ ਦੀ ਪੁਲਿਸ ਤਾਂ ਸਾਰੀ ਦੀ ਸਾਰੀ ਇਹਨਾਂ ਦੀ ਸੁਰੱਖਿਆ ਦੇ ਵਿੱਚ ਲੱਗੀ ਹੋਈ ਹੈ ਤੇ ਇਹਨਾਂ ਲੋਕਾਂ ਦੇ ਦੀ ਲਈ ਇਨਵੈਸਟੀਗੇਸ਼ਨ ਕਿਹਨੇ ਕਰਨੀ ਹੈ? ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਉਹਨੂੰ ਕੌਣ ਰੋਕੇਗਾ? ਜਿਹੜੀਆਂ ਲਗਾਤਾਰ ਗੋਲੀਆਂ ਚੱਲ ਰਹੀਆਂ, ਕਿਰਪਾਨਾਂ ਚੱਲ ਰਹੀਆਂ, ਇਹਨੂੰ ਕੌਣ ਕੰਟਰੋਲ ਕਰੇਗਾ? ਕਿਉਂਕਿ ਪੰਜਾਬ ਦੀ ਪੁਲਿਸ ਤਾਂ ਸਾਰੀ ਇਹਨਾਂ ਨੇ ਆਪਣੇ ਨਾਲ ਲਾਈ ਹੋਈ ਹੈ।
ਅੱਛਾ ਭਾਈ, ਜਿਸ ਤਰ੍ਹਾਂ ਸਵੇਰ ਤੋਂ ਧਰਨਾ ਲੱਗਿਆ ਹੋਇਆ, ਕੀ ਕਾਰਨ ਹੈ ਹਜੇ ਤੱਕ ਵੀ ਕੋਈ ਆਲਾ ਅਧਿਕਾਰੀ ਇੱਥੇ ਪੁਲਿਸ ਦਾ ਨਹੀਂ ਆਇਆ ਜਾਂ ਕਿਸੇ ਨੇ ਇਹਨਾਂ ਦਾ ਹਾਲ ਚਾਲ ਨਹੀਂ ਪੁੱਛਿਆ? ਕੀ ਕਾਰਨ ਹੋ ਸਕਦਾ?
ਦੇਖੋ, ਹਿੰਦੁਸਤਾਨ ਦੇ ਲੋਕਤੰਤਰ ਦੇ ਵਿੱਚ ਇੱਕ ਮੀਡੀਆ, ਤੁਸੀਂ ਲੋਕ ਲੋਕਤੰਤਰ ਦਾ ਇੱਕ ਰਿਸਪੈਕਟਡ ਸਤੰਭ ਹੋ। ਅਗਰ ਸਾਨੂੰ ਕੋਈ ਤਕਲੀਫ ਹੈ, ਮੀਡੀਆ ਦੇ ਮਾਧਿਅਮ ਦੇ ਨਾਲ ਤੁਸੀਂ ਉਹ ਤਕਲੀਫ ਪ੍ਰਸ਼ਾਸਨ ਨੂੰ ਵੀ ਪਹੁੰਚਾਉਂਦੇ ਹੋ, ਸਰਕਾਰਾਂ ਨੂੰ ਵੀ ਪਹੁੰਚਾਉਂਦੇ ਹੋ।
ਭਾਈ, ਇੱਕ ਮਿੰਟ ਹੋ ਜਾਣ।
ਤੁਸੀਂ ਇੱਥੇ ਖੜੇ ਹੋ।
ਹਾਂਜੀ ਸਰ, ਅੱਜ ਧਰਨਾ ਲਗਾਇਆ, ਕਿਸ ਸੰਬੰਧੀ ਧਰਨਾ?
ਅਸੀਂ ਅੱਜ ਜੋ ਇਹ ਧਰਨਾ ਲਗਾਇਆ, ਇਹ ਪਿਛਲੇ ਸਾਲ 28 ਸਤੰਬਰ 2023 ਨੂੰ ਸਰਦਾਰ ਸੁਰਜੀਤ ਸਿੰਘ ਅਣਖੀ, ਸਾਬਕਾ ਸਰਪੰਚ, ਜੋ ਸਾਡਾ ਛੋਟਾ ਭਰਾ, ਉਹਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਅੱਜ 9 ਮਹੀਨੇ ਬੀਤ ਗਏ, 10ਵਾਂ ਮਹੀਨਾ ਚੱਲ ਪਿਆ ਹੈ। ਅੱਜ ਤੱਕ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ, ਜਿਹਦੇ ਕਰਕੇ ਅਸੀਂ ਪਿਛਲੇ ਮਹੀਨੇ 26 ਤਰੀਕ ਨੂੰ ਧਰਨਾ ਲਾਇਆ ਸੀ ਤੇ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ ਸਾਨੂੰ 15 ਕੁ ਦਿਨ ਦਾ ਟਾਈਮ ਦਿਓ, ਅਸੀਂ ਤੁਹਾਨੂੰ ਇਨਸਾਫ ਜ਼ਰੂਰ ਦੇਵਾਂਗੇ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਮਹੀਨਾ ਲੈ ਲਵੋ, ਪਰ ਇੱਕ ਮਹੀਨਾ ਬੀਤਣ ਦੇ ਬਾਵਜੂਦ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਅੱਜ 9 ਮਹੀਨੇ ਬੀਤ ਗਏ, 10ਵਾਂ ਮਹੀਨਾ ਚੱਲ ਪਿਆ। 10 ਮਹੀਨਿਆਂ ਵਿੱਚ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਗੁੰਮਰਾਹ ਹੀ ਕੀਤਾ ਹੈ, ਕੋਈ ਸਾਨੂੰ ਇਨਸਾਫ ਨਹੀਂ ਦਿੱਤਾ। ਜਦੋਂ ਤੱਕ ਅਸੀਂ ਇਹਨਾਂ ਕੋਲ ਜਾਂਦੇ ਹਾਂ, ਸਾਨੂੰ ਉਸ ਵੇਲੇ ਜਾਂਦਿਆਂ ਨੂੰ ਕਹਿ ਦਿੰਦੇ ਬਸ ਕਾਰਵਾਈ ਕਰ ਰਹੇ ਹਾਂ, ਪਰ ਸਾਨੂੰ ਜ਼ਮੀਨ ਦੇ ਉੱਤੇ ਕੋਈ ਕਾਰਵਾਈ ਨਜ਼ਰ ਨਹੀਂ ਆ ਰਹੀ।
ਤੇ ਪਹਿਲਾਂ ਸਾਨੂੰ ਜਦੋਂ ਕਤਲ ਹੋਇਆ ਸੀ, 80% ਕੇਸ ਸੋਲਵ ਹੋਣ ਦਾ ਵਾਅਦਾ ਕੀਤਾ ਸੀ ਕਿ 80% ਕੇਸ ਸੋਲਵ ਹੈ, ਬਸ 20% ਬਾਕੀ ਹੈ, ਜਿਹਦੇ ਵਿੱਚ ਸ਼ੂਟਰ ਫੜਨੇ ਬਾਕੀ ਹਨ। ਪਰ ਉਹ 20% ਵੀ ਅੱਜ ਜਦੋਂ ਪੁੱਛੀਦਾ ਤਾਂ 80% ਤੋਂ 0% ਤੇ ਚਲੇ ਗਏ। ਹੁਣ ਜਦੋਂ ਵੀ ਗੱਲ ਕਰੀਦੀ ਇਹਨਾਂ ਨਾਲ ਤੇ ਕਹਿੰਦੇ ਸਾਡੇ ਹੱਥ ਕੁਝ ਹੈ ਹੀ ਨਹੀਂ। ਪਰ ਜਦੋਂ ਪ੍ਰਸ਼ਾਸਨ ਵੱਲੋਂ ਸਾਨੂੰ ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਸੁਰਜੀਤ ਸਿੰਘ ਅਣਖੀ ਦੇ ਕਤਲ ਦੇ ਵਿੱਚ ਜੋ ਮੋਟਰਸਾਈਕਲ ਵਰਤਿਆ ਗਿਆ, ਉਹ ਪਿੰਡ ਦੇ ਵਿੱਚ ਹੀ ਹੈ, ਤੇ ਪਰ ਉਹ ਮਿਲ ਨਹੀਂ ਸੀ ਰਿਹਾ। ਹੁਣ ਪਿਛਲੇ ਮਹੀਨੇ ਜਦੋਂ ਧਰਨਾ ਲਾਇਆ ਸੀ ਤਾਂ ਉਹ ਤੋਂ ਦੂਸਰੇ ਦਿਨ ਹੀ ਪੁਲਿਸ ਪ੍ਰਸ਼ਾਸਨ ਸਾਨੂੰ ਕਹਿੰਦਾ ਕਿ ਮੋਟਰਸਾਈਕਲ ਤੁਹਾਡੇ ਪਿੰਡ ਦੇ ਵਿੱਚ ਹੀ ਹੈ। ਕਿ ਲੋਕ ਸਭਾ ਦੀਆਂ ਵੋਟਾਂ ਦੀਆਂ ਪੈਣ ਤੋਂ ਬਾਅਦ ਜਦੋਂ ਉਹਦੀ ਗਿਣਤੀ ਹੋਈ, ਉਹ ਤੋਂ ਇੱਕ ਦਿਨ ਪਹਿਲਾਂ ਉਹ ਮੋਟਰਸਾਈਕਲ ਸਾਡੇ ਪਿੰਡ ਦੇ ਵਿੱਚੋਂ ਗੰਦੇ ਨਾਲੇ ਦੇ ਵਿੱਚੋਂ ਬਰਾਮਦ ਕੀਤਾ ਇਹਨਾਂ ਪੁਲਿਸ ਨੇ। ਜਦੋਂ ਹੁਣ ਅਸੀਂ ਪੁਲਿਸ ਨੂੰ ਪੁੱਛਦੇ ਹਾਂ ਕਿ ਤੁਸੀਂ ਉਹ ਮੋਟਰਸਾਈਕਲ ਦੱਸਿਆ ਕਿਵੇਂ ਆ ਤੁਹਾਨੂੰ, ਇਹਦੇ ਬਾਰੇ ਵੀ ਕੋਈ ਸਾਨੂੰ ਠੋਸ ਜਵਾਬ ਨਹੀਂ ਦੇ ਰਹੀ ਪ੍ਰਸ਼ਾਸਨ। ਕਦੇ ਜਿੰਨੇ ਵੀ ਅਫਸਰਾਂ ਨੂੰ ਮਿਲੀਦਾ, ਉਹਨਾਂ ਦੇ ਅਲੱਗ-ਅਲੱਗ ਬਿਆਨ ਹਨ। ਕੋਈ ਕਹਿੰਦਾ ਸਾਨੂੰ ਕਿਸੇ ਅਮਲੀ ਨੇ ਦੱਸਿਆ, ਕੋਈ ਬੋਲਦਾ ਆ ਕਿ ਸਾਨੂੰ ਕਿਸੇ ਬੱਕਰੀਆਂ ਵਾਲੇ ਨੇ ਦੱਸਿਆ। ਪਰ ਅਸੀਂ ਪ੍ਰਸ਼ਾਸਨ ਤੋਂ ਇਹ ਪੁੱਛਦੇ ਹਾਂ ਵੀ ਸਾਨੂੰ ਕਮ ਸੇ ਕਮ ਇਹੋ ਹੀ ਬੰਦਾ ਦੱਸ ਦੇਣਾ ਵੀ ਜਿਹਨੇ ਮੋਟਰਸਾਈਕਲ ਦੀ ਸਾਨੂੰ ਜਾਣਕਾਰੀ ਦਿੱਤੀ ਹੈ ਵੀ ਮੋਟਰਸਾਈਕਲ ਉੱਥੇ ਪਿਆ ਹੈ। ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਵੀ ਟਾਲ ਮਟੋਲੀ ਕਰ ਰਹੀ ਹੈ।
ਹੁਣ ਤੁਸੀਂ ਅੱਜ ਧਰਨਾ ਲਗਾਇਆ, ਜੇਕਰ ਪ੍ਰਸ਼ਾਸਨ ਤੁਹਾਡੀ ਮੰਗ ਮੰਨਦਾ ਠੀਕ ਹੈ, ਜੇ ਨਹੀਂ ਮੰਨਦਾ ਫਿਰ?
ਫਿਰ ਅਸੀਂ ਲੰਬੇ ਸਮੇਂ ਵਾਸਤੇ ਧਰਨਾ ਲਾਵਾਂਗੇ। ਇੱਥੇ ਬੈਠੇ ਹਾਂ ਰੋਡ ਜਾਮ ਕਰਕੇ, ਅਸੀਂ ਉਨੀ ਦੇਰ ਨਹੀਂ ਉੱਠਣਾ ਜਦ ਤੱਕ ਸਾਨੂੰ ਹੁਣ ਇਨਸਾਫ ਨਹੀਂ ਮਿਲਦਾ।
ਸ਼ਰੇਆਮ ਗੋਲੀਆਂ ਮਾਰ ਕੇ ਕਤਲ ਹੋ ਜਾਂਦਾ ਹੈ ਤੇ ਸਰ ਉਸ ਨੂੰ 8 ਤੋਂ 9 ਮਹੀਨੇ ਹੋ ਜਾਂਦੇ, ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ ਸੀ?
ਅਸੀਂ ਇਹਦੇ ਵਿੱਚ ਜੋ ਜੋ ਇਹਨਾਂ ਨੇ ਕਿਹਾ, ਬੰਦੇ ਅਸੀਂ ਫੜੇ ਵੀ ਨੇ, ਜੇਲ੍ਹ 'ਚ ਵੀ ਰਹੇ ਨੇ ਪੰਜ ਬੰਦਿਆਂ ਦੇ, ਜਿਨ੍ਹਾਂ ਦੇ ਅਸੀਂ ਚਲਾਨ ਵੀ ਪੇਸ਼ ਕੀਤਾ। ਅੱਠ ਬੰਦਿਆਂ ਦੇ ਇਹਨਾਂ ਨੇ ਨਾਂ ਲਿਖਾਏ ਤੇ ਅੱਠ ਬੰਦੇ ਜਿਹੜੇ ਅਸੀਂ ਉਹਨਾਂ ਦੇ ਵਿੱਚ ਅਰੈਸਟ ਕੀਤੇ ਹੋਏ ਸੀਗੇ। ਹੋਰ ਜਿਹੜੀ ਇਨਵੈਸਟੀਗੇਸ਼ਨ ਜਿੱਤੇ ਉਹਨਾਂ ਨੂੰ ਸ਼ੱਕ ਸੀਗਾ, ਉਹਨਾਂ ਦੀ ਵੀ ਅਸੀਂ ਪੁੱਛਗਿੱਛ ਕੀਤੀ ਆ। ਅੱਗੇ ਵੀ ਅਸੀਂ ਇਹਨਾਂ ਦਾ ਉਹ ਸਾਰਾ ਕਰ ਰਹੇ ਨੇ। ਪਹਿਲਾਂ ਜਿਹੜਾ ਲਿਖਾਏ ਉਹ ਫੜੇ ਗਏ ਸੀਗੇ ਬੰਦੇ ਸਾਰੇ।
ਨਹੀਂ ਸਰ, ਇਹਨਾਂ ਦਾ ਹੁਣ ਇਹ ਵੀ ਕਹਿਣਾ ਵੀ ਜਿਹੜਾ ਮੁੱਖ ਦੋਸ਼ੀ ਹੈ ਅਜੇ ਤੱਕ ਉਹ ਬਾਹਰ ਹੈ, ਉਹ ਸਾਨੂੰ ਲੱਭ ਨਹੀਂ।
ਉਹਦੇ ਵੀ ਪੁੱਛਗਿੱਛ ਆ ਜੀ, ਸਾਰੇ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਨੇ, ਜੋ ਵੀ ਲਿੰਕ ਜੁੜਦਾ ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਨੀ ਹੈ।
ਪਰ ਸਰ ਜਦ ਦੱਸਿਆ ਜਿਹੜਾ ਜਿਸ ਤਰ੍ਹਾਂ ਬਾਈਕ ਵੀ ਬਰਾਮਦ ਹੋਈ ਆ, ਬਾਈਕ ਤੋਂ ਕੋਈ ਇਸ ਤਰ੍ਹਾਂ ਮਤਲਬ ਕੋਈ
ਅਸੀਂ ਲਿੰਕ ਸਾਰੇ ਜੋੜ ਰਹੇ ਹਾਂ ਜੀ, ਇਹ ਬੜੇ ਹਾਈ ਲੈਵਲ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਡੀ ਸਿੱਟ ਬਣੀ ਹੋਈ ਆ, ਉਹਦੇ ਵਿੱਚ ਕੰਮ ਚੱਲ ਰਿਹਾ ਜੀ। ਅਸੀਂ ਦੋ ਐਸਪੀ ਵੀ ਕੰਮ ਕਰ ਰਹੇ ਨਾਲ ਨਾਲ, ਡੀਐਸਪੀ ਕਰ ਰਹੇ, ਐਸਐਚਓ ਸਾਹਿਬਾਨ ਕਰ ਰਹੇ। ਅਸੀਂ ਵੀ ਰਿਜ਼ਲਟ ਦਵਾਂਗੇ। ਜਿੱਥੇ ਕਹਿੰਦੇ ਨੇ ਇਨਕੁਆਰੀ ਮਾਰਕ ਕਰਨੀ, ਉੱਥੇ ਮਾਰਕ ਵੀ ਕਰਾਂਗੇ। ਫਿਰ ਵੀ ਅਸੀਂ ਉਸ ਸਿੱਟ ਨੂੰ ਹੈਲਪ ਜ਼ਰੂਰ ਕਰਾਂਗੇ।
ਨਹੀਂ ਸਰ, 9 ਮਹੀਨੇ ਹੋ ਗਏ ਕਹਿੰਦੇ ਵੀ ਉਹ ਤੱਕ ਕੋਈ ਜਾਣਕਾਰੀ ਸਾਨੂੰ ਕੁਝ ਸਕੂਲ ਨਹੀਂ ਮਿਲ ਰਿਹਾ।
ਅਸੀਂ ਕਲੂ ਜੋੜ ਰਹੇ ਹਾਂ ਜੀ, ਕਿਉਂਕਿ ਕਿਸ ਚੀਜ਼ ਨੂੰ ਕਈ ਵਾਰ ਟਾਈਮ ਲੱਗ ਜਾਂਦਾ, ਕਈ ਵਾਰ ਇੱਕਦਮ ਬ੍ਰੇਕ ਹੋ ਜਾਂਦੀਆਂ ਨੇ ਚੀਜ਼ਾਂ। ਟਾਈਮ ਲੱਗੂਗਾ ਜ਼ਰੂਰ, ਪਰ ਇਹ ਜਿਹੜਾ ਇਨਸਾਫ ਇਹਨਾਂ ਨੂੰ ਜ਼ਰੂਰ ਦਿਲਾਇਆ ਜਾਏਗਾ।
ਸਰ ਇਹ ਇਹੀ ਮੈਟਰ ਹੈ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਇਸ ਤਰ੍ਹਾਂ ਦਾ ਕੁਝ?
ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਹੈ ਜੀ। ਅਸੀਂ ਸਾਡੇ ਲਈ ਸਾਡੇ ਇਹ ਪਰਿਵਾਰ ਆ ਜਿਨ੍ਹਾਂ ਦਾ ਜੀ ਗਿਆ ਹੋਇਆ, ਉਹਨਾਂ ਦੇ ਨਾਲ ਅਸੀਂ ਖੜੇ ਆ। ਸਾਰਾ ਸਾਡਾ ਪੁਲਿਸ ਸਟਾਫ, ਸਾਡੇ ਐਸਐਸਪੀ ਸਾਰੇ ਨਾਲ ਨੇ ਜੀ। ਅਸੀਂ ਉਹਨਾਂ ਨੂੰ ਹੱਕ, ਜੋ ਵੀ ਇਹਨਾਂ ਦਾ ਹੱਕ ਰਸੀ, ਉਹ ਸਾਰੀ ਕਰਾਵਾਂਗੇ।